ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਬਾਦਲ ਸਰਕਾਰ ਨੇ ਪਹਿਲੀ ਵਾਰ ਸਰਵੇ ਕਰਵਾਇਆ ਸੀ ਅਤੇ ਉਦੋਂ ਪਤਾ ਲੱਗਿਆ ਸੀ ਕਿ ਕੈਂਸਰ ਦੇ ਕਾਰਨ ਪੰਜਾਬ ਦੇ ਵਿੱਚ ਹਰ ਰੋਜ਼ ਅਠਾਰਾਂ ਮੌਤਾਂ ਹੋ ਰਹੀਆਂ ਨੇ, ਜਿਸ ਤੋਂ ਬਾਅਦ ਸਰਕਾਰ ਨੇ ਨਵੇਂ ਆਰ ਓ ਲਗਾਉਣੇ ਸ਼ੁਰੂ ਕਰ ਦਿੱਤੇ। ਪਰ ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਸਾਰਾ ਪੰਜਾਬ ਆਰ ਓ ਦਾ ਪਾਣੀ ਪੀ ਰਿਹਾ ਹੈ। ਕੀ ਕੈਂਸਰ ਘਟਿਆ? Indian Council of Medical Research ਦੇ ਮੁਤਾਬਕ ਪੰਜਾਬ ਦੇ ਵਿੱਚ ਦੋ ਹਜ਼ਾਰ ਇੱਕੀ 'ਚ ਬਾਈ ਹਜ਼ਾਰ ਸੱਤ ਸੌ ਛਿਆਸੀ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਤੇਈ ਹਜ਼ਾਰ ਤਿੰਨ ਸੌ ਇੱਕ ਮੌਤਾਂ ਕੈਂਸਰ ਦੇ ਨਾਲ ਹੋਈਆਂ, ਮਤਲਬ ਕਿ ਰੋਜ਼ ਦੀਆਂ ਪੈਂਹਠ ਮੌਤਾਂ, ਜਿਸ ਦੇ ਵਿੱਚ ਸਭ ਤੋਂ ਮੌਤਾਂ ਬਠਿੰਡਾ, patiala ਅਤੇ ludhiana 'ਚ ਦਰਜ ਕੀਤੀਆਂ ਗਈਆਂ। ਬਾਰਾਂ ਸਾਲ 'ਚ ਕੈਂਸਰ ਨਾਲ ਹੋਣ ਵਾਲੀਆਂ ਮੌਤਾਂ ਅਠਾਰਾਂ ਮੌਤ ਤੋਂ ਵੱਧ ਕੇ ਪੈਂਹਠ ਮੌਤਾਂ ਤੱਕ ਹੋ ਗਈਆਂ। ਕੀ ਕੈਂਸਰ ਘਟਿਆ? ਨੋਬਲ ਵਿਜੇਤਾ ਡਾਕਟਰ ਓਟੋ ਹੈਨਰਿਕ ਵਾਰਬਰਗ ਦੇ ਮੁਤਾਬਿਕ ਸਾਡੇ ਸਰੀਰ ਦੇ ਕਿਸੇ ਹਿੱਸੇ ਨੂੰ ਪੂਰੀ ਆਕਸੀਜਨ ਨਾ ਮਿਲਣਾ ਹੀ ਕੈਂਸਰ ਦੀ ਜੜ੍ਹ ਹੈ ਅਤੇ ਜੇ ਸਾਡੇ ਸਰੀਰ ਦੇ ਸਾਰੇ ਹਿੱਸੇ ਨੂੰ ਪੂਰਨ ਮਾਤਰਾ ਦੇ ਵਿੱਚ ਆਕਸੀਜਨ ਮਿਲੇ ਤਾਂ ਕੈਂਸਰ ਬਣ ਹੀ ਨਹੀਂ ਸਕਦਾ। ਸੋ ਹੁਣ ਸਵਾਲ ਇਹ ਹੈ ਕਿ ਕਿਹੜੀਆਂ ਚੀਜ਼ਾਂ ਨਾਲ ਇਹ ਕੈਂਸਰ ਦੀ ਬਿਮਾਰੀ ਨੂੰ ਘੱਟ ਕੀਤਾ ਜਾ ਸਕਦਾ ਹੈ ਅਤੇ ਇਸ ਦਾ ਸਿੱਧਾ ਜਵਾਬ ਹੈ ਕਿ ਜੋ ਸਾਨੂੰ ਕੁਦਰਤ ਨੇ ਦਿੱਤਾ ਹੈ ਉਹ ਕੈਂਸਰ ਦਾ ਖਤਰਾ ਘਟਾ ਸਕਦੇ ਨੇ ਅਤੇ ਜੋ ਸਾਨੂੰ ਦੁਕਾਨ, ਹਲਵਾਈ ਅਤੇ ਕੰਪਨੀਆਂ ਤਲ ਕੇ, ਉਬਾਲ ਕੇ, ਜੂਸ ਬਣਾ ਕੇ ਜਾਂ ਕਿਸੇ ਵੀ ਹੋਰ ਤਰ੍ਹਾਂ ਦੇ ਰੂਪ ਦੇ ਵਿੱਚ ਸਾਨੂੰ ਦਿੰਦੀਆਂ ਨੇ, ਉਹ ਕੈਂਸਰ ਦਾ ਖਤਰਾ ਵਧਾ ਸਕਦੇ ਨੇ। ਸੋ ਇਸ ਤੋਂ ਬਚਣ ਦਾ ਸਭ ਤੋਂ ਵਧੀਆ ਤਰੀਕਾ ਹੀ ਹੈ ਤੇਜ਼ਾਬੀ ਖਾਣਾ ਬੰਦ ਕਰ ਦਿਓ। ਪਰ ਸਾਡਾ ਆਸ-ਪਾਸ ਦਾ ਮਾਹੌਲ ਹੀ ਇੱਦਾਂ ਦਾ ਹੈ ਕਿ ਕਈ ਵਾਰ ਸਾਡਾ ਮਨ ਕਰ ਹੀ ਆਉਂਦਾ ਹੈ ਚਾਹ ਪੀਣ ਨੂੰ, ਕੁਲਚੇ ਖਾਣ ਨੂੰ, ਪਕੌੜੇ ਖਾਣ ਨੂੰ ਜਾਂ ਕੁਝ ਹੋਰ ਬਜ਼ਾਰੀ ਖਾਣ ਨੂੰ। ਇਸ ਦਾ ਹੱਲ ਇਹ ਹੈ ਕਿ ਜਿੰਨਾ ਤੁਸੀਂ ਇਹ ਬਜ਼ਾਰੀ ਖਾਣਾ ਖਾਧਾ, ਉਸ ਤੋਂ ਵੱਧ ਕੁਦਰਤੀ ਖਾਣਾ ਖਾਓ, ਜਿੱਦਾਂ ਗਾਜਰਾਂ, ਮੂਲੀਆਂ, ਸ਼ਲਗਮ, ਖੀਰੇ, ਤਰਾਂ, ਬੇਰ, ਅਮਰੂਦ, ਸੰਤਰੇ ਅਤੇ ਹੋਰ ਵੀ ਕਈ ਤਰ੍ਹਾਂ ਦੇ ਕੁਦਰਤੀ ਫਲ ਫਰੂਟ। ਜਦੋਂ ਵੀ ਸਲਾਦ ਖਾਣਾ ਹੈ ਤਾਂ ਪਲੇਟ ਭਰ ਕੇ ਖਾਓ। ਇਸ ਦੇ ਨਾਲ ਹੀ ਪਾਣੀ ਉਹ ਪੀਓ ਜਿਸ ਦਾ ਪੀ ਐਚ ਅੱਠ ਜਾਂ ਅੱਠ ਤੋਂ ਵੱਧ ਹੋਵੇ। ਇੱਦਾਂ ਕਰਨ ਦੇ ਨਾਲ ਕੈਂਸਰ ਦਾ ਖਤਰਾ ਤਾਂ ਘਟਦਾ ਹੀ ਹੈ, ਸਗੋਂ ਇਸ ਦੇ ਨਾਲ ਹੋਰ ਵੀ ਕਈ ਫਾਇਦੇ ਨੇ, ਜਿੱਦਾਂ ਮੋਟਾਪਾ ਘੱਟ ਜਾਂਦਾ ਹੈ, ਬੁਢਾਪਾ ਦਸ ਸਾਲ ਬਾਅਦ ਆਉਂਦਾ ਹੈ, ਸਰੀਰ ਦੇ ਵਿੱਚ ਫੁਰਤੀ ਰਹਿੰਦੀ ਹੈ ਅਤੇ ਚਿਹਰੇ 'ਤੇ ਨੂਰ ਰਹਿੰਦਾ ਹੈ। ਉਦਾਹਰਨ ਦੇ ਵਜੋਂ ਰਿਸ਼ੀ ਮੁਨੀ ਪਹਾੜਾਂ 'ਚ ਰਹਿੰਦੇ ਨੇ, ਉੱਥੇ ਇੰਨਾ ਮੱਛਰ ਹੁੰਦਾ ਹੈ, ਇੰਨੇ ਜ਼ਹਿਰੀਲੇ ਪੇੜ ਪੌਦੇ ਹੁੰਦੇ ਨੇ, ਫਿਰ ਵੀ ਉਹ ਬਿਮਾਰ ਨਹੀਂ ਹੁੰਦੇ, ਕਿਉਂਕਿ ਉਹਨਾਂ ਦਾ ਵਾਤਾਵਰਨ ਸਾਰਾ ਕੁਦਰਤੀ ਹੁੰਦਾ ਹੈ ਅਤੇ ਉਹ ਕੁਦਰਤੀ ਸਮਾਨ ਹੀ ਖਾਂਦੇ ਨੇ ਅਤੇ ਕੁਦਰਤੀ ਹੀ ਪੀਂਦੇ ਨੇ। ਨਾ ਉੱਥੇ ਸਮੋਸੇ ਮਿਲਦੇ ਨੇ, ਨਾ ਟਿੱਕੀਆਂ, ਨਾ ਰਸਗੁੱਲੇ, ਨਾ ਡੱਬਾ ਬੰਦ ਜੂਸ, ਜਿਸ ਕਰਕੇ ਉਹ ਚੁਸਤ ਦਰੁਸਤ ਤੇ ਤੰਦਰੁਸਤ ਰਹਿੰਦੇ ਨੇ। ਦੋਸਤੋ, ਅੱਜ ਕੱਲ੍ਹ ਲਗਭਗ ਸਾਰਾ ਪੰਜਾਬ ਹੀ ਆਰ ਓ ਵਾਲਾ ਪਾਣੀ ਹੀ ਪੀਂਦਾ ਹੈ। ਇਸ ਦਾ ਆਪਣਾ ਫਾਇਦਾ ਤੇ ਨੁਕਸਾਨ ਹੈ। ਕਈ ਆਰ ਓ ਵਾਲੇ ਪਾਣੀ ਪਾਣੀ 'ਚੋਂ ਸਾਰੇ ਤੱਤ ਕੱਢ ਦਿੰਦੇ ਨੇ ਅਤੇ ਇਹ ਉਹ ਤੱਤ ਵੀ ਕੱਢ ਦਿੰਦੇ ਨੇ ਜਿਸ ਦੀ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਕਈ ਆਰ ਓ ਇੱਦਾਂ ਦੇ ਵੀ ਆਉਂਦੇ ਨੇ ਜੋ ਸਾਰੇ ਤੱਤ ਕੱਢ ਕੇ ਪਾਣੀ ਨੂੰ ਤੇਜ਼ਾਬੀ ਕਰ ਦਿੰਦੇ ਨੇ, ਜਿਸ ਦਾ ਕਿ ਸਾਡੇ ਸਰੀਰ ਨੂੰ ਫਾਇਦਾ ਹੋਣ ਦੀ ਬਜਾਏ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਦੋਸਤੋ, ਮਾਰਕੀਟ 'ਚ ਜਾ ਕੇ ਇੱਕ ਪੀ ਐਚ ਅਤੇ ਓ ਆਰ ਪੀ ਦੀ ਕਿੱਟ ਲਿਆਓ ਅਤੇ ਆਪਣੀ ਪਾਣੀ ਦੀ ਜਾਂਚ ਕਰੋ।
ਜੇ ਤੁਹਾਡੇ ਪੀਣ ਵਾਲੇ ਪਾਣੀ ਦਾ ਪੀ ਐਚ ਅੱਠ ਹੈ ਤਾਂ ਤੁਸੀਂ ਸ਼ੌਂਕ ਨਾਲ ਉਸ ਪਾਣੀ ਨੂੰ ਪੀ ਸਕਦੇ ਹੋ। ਦੋਸਤੋ, ਸਾਨੂੰ ਇਹ ਜਾਣਕਾਰੀ ਲੋਕਾਂ ਤੱਕ ਪਹੁੰਚਾਉਣੀ ਚਾਹੀਦੀ ਹੈ। ਇਹ ਸਾਨੂੰ ਖੁਦ ਹੀ ਕਰਨਾ ਚਾਹੀਦਾ ਹੈ। ਕੰਪਨੀਆਂ ਇਹ ਪ੍ਰਚਾਰ ਨਹੀਂ ਕਰਨਗੀਆਂ, ਕਿਉਂਕਿ ਜੇ ਉਹਨਾਂ ਨੇ ਪਹਿਲਾਂ ਹੀ ਕੈਂਸਰ ਤੋਂ ਬਚਣ ਦੇ ਤਰੀਕੇ ਦੱਸ ਦਿੱਤੇ ਤਾਂ ਉਹਨਾਂ ਦੀ ਦਵਾਈ ਕਿੱਦਾਂ ਵਿਕੂ, ਉਹਨਾਂ ਦੇ ਹਸਪਤਾਲ ਕਿੱਦਾਂ ਚੱਲਣਗੇ, ਉਹਨਾਂ ਦੀ ਜੋ ਕਰੋੜਾਂ ਰੁਪਏ ਦੀ ਕਮਾਈ ਹੈ ਉਹ ਕਿੱਥੋਂ ਹੋਏਗੀ। ਇਸ ਗੱਲ ਦਾ ਅੰਦਾਜ਼ਾ ਤੁਸੀਂ ਇੱਥੋਂ ਲਗਾ ਲਓ ਕਿ ਕੈਂਸਰ ਇੰਡਸਟਰੀ ਦੋ ਸੌ ਵੀਹ ਬਿਲੀਅਨ ਡਾਲਰ ਦੀ ਇੰਡਸਟਰੀ ਹੈ। ਮਤਲਬ ਕਿ ਪੂਰੀ ਦੁਨੀਆ ਦੇ ਵਿੱਚ ਕੈਂਸਰ ਦੇ ਉੱਤੇ ਇਸ ਸਾਲ ਅਠਾਰਾਂ ਲੱਖ ਕਰੋੜ ਰੁਪਏ ਖਰਚ ਕੀਤੇ ਜਾਣਗੇ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ ਤਾਂ ਕਿ ਪੰਜਾਬ ਨੂੰ ਇਸ ਨਾਮੁਰਾਦ ਬਿਮਾਰੀ ਤੋਂ ਬਚਾਇਆ ਜਾ ਸਕੇ ਅਤੇ ਪੰਜਾਬ ਦਾ ਭਲਾ ਕੀਤਾ ਜਾ ਸਕੇ। ਬਾਕੀ ਕੀ ਹੈ ਤੁਹਾਡੀ ਰਾਏ, comment 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।